ਕੁਦਰਤੀ ਮੈਨੂੰ ਘਟਨਾ ਯਾਦ ਆ ਗਈ। ਸਿੰਗਾਪੁਰ ਤੋਂ ਕੁਝ ਪ੍ਰੇਮੀ ਸਰਦਾਰ ਮਿਹਰਬਾਨ ਸਿੰਘ ਜੀ, ਹੋਰ ਇਹਨਾਂ ਦੇ ਸੰਗੀ ਕੁਝ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਜਾਂਦੇ ਨੇ, ਨਨਕਾਣਾ ਸਾਹਿਬ ਹੋਰ ਜੋ ਉੱਥੇ ਅਸਥਾਨ ਨੇ, ਉਹ ਦਰਸ਼ਨਾਂ ਵਾਸਤੇ ਜਾਂਦੇ ਨੇ। ਤੇ ਸਰਦਾਰ ਮਿਹਰਬਾਨ ਸਿੰਘ ਜੀ ਦੀ ਸਰਕਾਰੀ ਦਰਬਾਰੇ ਕਾਫੀ ਚੱਲਦੀ ਸੀ ਗੁਰਮੁਖੋ, ਕਾਫੀ ਇਹਨਾਂ ਦਾ ਸਤਿਕਾਰ ਸੀ। ਜਦੋਂ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕੀਤੇ, ਉੱਥੋਂ ਦੇ ਰਾਸ਼ਟਰਪਤੀ ਦੇ ਨਾਲ ਇਹਨਾਂ ਫਿਰ ਟਾਈਮ ਮਿਲਿਆ ਜੀ ਕਿ ਉਹਨਾਂ ਦੇ ਨਾਲ ਮਿਲਾਪ ਕਰਨਾ ਹੈ। ਰਾਸ਼ਟਰਪਤੀ ਨੇ ਵੀ, ਜੋ ਉਸ ਸਮੇਂ ਰਾਸ਼ਟਰਪਤੀ ਸੀ ਅਯੂਬ ਖਾਨ, ਉਹਨੇ ਸਾਰੇ ਟਾਈਮ ਦੀ ਸੈਟਿੰਗ ਕਰਤੀ ਜੀ, ਫਲਾਣੇ ਦਿਨ ਇੰਨੇ ਵਜੇ ਅਸੀਂ ਰਾਸ਼ਟਰ ਭਵਨ 'ਚ ਮਿਲਾਂਗੇ। ਇੱਧਰੋਂ ਸਰਦਾਰ ਮਿਹਰਬਾਨ ਸਿੰਘ ਜੀ ਨਾਲ ਹੋਰ ਇਹਨਾਂ ਦੇ ਸਾਥੀ ਨੇ ਉਸੇ ਦਿਨ ਜੋ ਟਾਈਮ ਦਿੱਤਾ ਸੀ ਉਹ ਟਾਈਮ ਦੇ ਮੁਤਾਬਕ ਰਾਸ਼ਟਰ ਭਵਨ ਪਹੁੰਚ ਗਏ ਜੀ। ਅੱਗੋਂ ਜੋ ਅਯੂਬ ਖਾਨ ਦਾ ਗੁਰਮੁਖੋ ਅਹਿਲਕਾਰ ਸੀ, ਉਹਨੇ ਬੜੇ ਸਤਿਕਾਰ ਦੇ ਨਾਲ ਇਹ ਗੁਰੂ ਕੇ ਸਿੱਖਾਂ ਨੂੰ ਬਿਠਾਇਆ। ਕਹਿੰਦਾ ਜੀ ਕੁਝ ਸਮਾਂ ਬੈਠੋ ਆਪ ਜੀ, ਹੁਣੇ ਹੀ ਰਾਸ਼ਟਰਪਤੀ ਜੀ ਅਯੂਬ ਖਾਨ ਜੀ ਆ ਰਹੇ ਨੇ। ਜਦੋਂ ਇਹ ਸੋਫੇ ਲੱਗੇ ਸਨ, ਸੋਫਿਆਂ ਤੇ ਬੈਠ ਗਏ ਜੀ। ਤੁਹਾਨੂੰ ਪਤਾ ਬੰਦੇ ਦਾ ਇੱਕ ਸੁਭਾਅ ਹੁੰਦਾ ਹੈ, ਬੈਠਾ ਹੋਵੇ ਨਾ ਕਦੀ ਸੱਜੇ ਵੇਖਦਾ ਹੈ, ਕਦੀ ਖੱਬੇ ਵੇਖਦਾ ਹੈ, ਕਦੀ ਸਾਹਮਣੇ ਵੇਖਦਾ ਹੈ। ਸੁਭਾਅ ਮੁਤਾਬਕ ਜਦੋਂ ਸੱਜੇ ਖੱਬੇ ਵੇਖਿਆ, ਜਦੋਂ ਸਾਹਮਣੇ ਨਿਗਾਹ ਗਈ, ਕੀ ਵੇਖਿਆ? ਸਾਹਮਣੀ ਦੀਵਾਰ ਤੇ ਦੋ ਸੋਨੇ ਦੇ ਫਰੇਮ ਬੜੇ ਸੁੰਦਰ ਲੱਗੇ ਹੋਏ ਨੇ। ਜਦੋਂ ਉਹ ਫਰੇਮਾਂ ਵੱਲ ਉਹ ਸੋਨੇ ਦੇ ਫਰੇਮ ਵੇਖੇ, ਇੱਕਦਮ ਸਰਦਾਰ ਮਿਹਰਬਾਨ ਸਿੰਘ ਜੀ ਹੈਰਾਨ ਹੋ ਗਏ। ਸਾਥੀਆਂ ਨੂੰ ਆਖਣ ਲੱਗੇ, ਉਹ ਵੇਖੋ ਸਾਹਮਣੇ ਕਿੱਡੇ ਸੁੰਦਰ ਸੋਨੇ ਦੇ ਫਰੇਮ ਲੱਗੇ ਹੋਏ ਨੇ। ਉਹ ਦੋ ਸੋਨੇ ਦੇ ਫਰੇਮ ਨੇ, ਇੱਕ ਫਰੇਮ ਦੇ ਵਿੱਚ ਗੁਰੂ ਨਾਨਕ ਜੀ ਦੀ ਬਾਣੀ ਮੂਲ ਮੰਤਰ ਦਾ ਜਾਪ ਗੁਰਮੁਖੀ ਵਿੱਚ, ਪੰਜਾਬੀ ਵਿੱਚ, ਤਾਂ ਦੂਸਰੇ ਫਰੇਮ ਦੇ ਵਿੱਚ ਉਰਦੂ ਭਾਸ਼ਾ ਦੇ ਵਿੱਚ ਮੂਲ ਮੰਤਰ ਦਾ ਜਾਪ ਲਿਖਿਆ ਹੋਇਆ। ਸਤਸੰਗੀਓ, ਇਹ ਸੋਚੀ ਪੈ ਗਏ ਇਹ ਅਯੂਬ ਖਾਂ ਇੱਕ ਮੁਸਲਮਾਨ ਹੈ, ਪਰ ਇੱਥੇ ਬਾਬੇ ਨਾਨਕ ਜੀ ਦੀ ਬਾਣੀ ਦੇ ਇਹ ਬੜੇ ਸੁੰਦਰ ਫਰੇਮ ਲੱਗੇ ਹੋਏ ਨੇ। ਇੰਨੇ ਨੂੰ ਰਾਸ਼ਟਰਪਤੀ ਜੀ ਆ ਗਏ, ਆ ਕੇ ਆਖਣ ਲੱਗੇ, ਸਰਦਾਰ ਜੀ ਸਤਿ ਸ੍ਰੀ ਅਕਾਲ। ਇੱਧਰੋਂ ਵੀ ਸਤਿ ਸ੍ਰੀ ਅਕਾਲ ਬੁਲਾਇਆ। ਆਖਣ ਲੱਗੇ, ਆਓ ਚਾਹ ਪਾਣੀ ਛਕੀਏ। ਤਾਂ ਅੱਗੋਂ ਸਰਦਾਰ ਮਿਹਰਬਾਨ ਸਿੰਘ ਜੀ ਆਖਣ ਲੱਗੇ, ਰਾਸ਼ਟਰਪਤੀ ਜੀ ਚਾਹ ਪਾਣੀ ਬਾਅਦ ਚੋਂ ਛਕਾਂਗੇ, ਪਹਿਲਾਂ ਇਹ ਦੱਸਣਾ ਕਰੋ, ਇਹ ਤਾਂ ਗੁਰੂ ਨਾਨਕ ਜੀ ਦੀ ਬਾਣੀ ਹੈ, ਮੂਲ ਮੰਤਰ ਦਾ ਜਾਪ। ਤੁਸੀਂ ਕਿੰਨੇ ਸਤਿਕਾਰ ਨਾਲ ਸੋਨੇ ਦੇ ਫਰੇਮ ਬਣਾ ਕੇ ਇੱਕ ਦੇ ਵਿੱਚ ਗੁਰਮੁਖੀ ਭਾਸ਼ਾ 'ਚ ਮੂਲ ਮੰਤਰ ਦਾ ਜਾਪ ਲਿਖਿਆ ਹੋਇਆ, ਇੱਕ ਫਰੇਮ ਦੇ ਵਿੱਚ ਉਰਦੂ ਭਾਸ਼ਾ 'ਚ ਮੂਲ ਮੰਤਰ ਦਾ ਜਾਪ, ਵੀ ਇਹ ਕਿਉਂ, ਇਹ ਕਿਵੇਂ? ਉਸ ਵੇਲੇ ਰਾਸ਼ਟਰਪਤੀ ਜੀ ਆਖਣ ਲੱਗੇ, ਆਓ ਪਹਿਲਾਂ ਚਾਹ ਪੀ ਲਈਏ, ਚਾਹ ਠੰਡੀ ਹੋ ਰਹੀ ਹੈ, ਕੁਝ ਛਕ ਲਈਏ ਪਹਿਲਾਂ। ਉਸ ਵੇਲੇ ਸਰਦਾਰ ਮਿਹਰਬਾਨ ਸਿੰਘ ਨੇ ਦੋਵੇਂ ਹੱਥ ਜੋੜ ਲਏ ਜੀ, ਆਖਣ ਲੱਗੇ, ਰਾਸ਼ਟਰਪਤੀ ਜੀ ਹੁਣ ਸਾਰੀ ਭੁੱਖ ਵੀ ਉੱਡ ਗਈ ਹੈ, ਹੁਣ ਚਾਹ ਵੱਲ ਵੀ ਖਿਆਲ ਨਹੀਂ ਸਾਡਾ, ਹੁਣ ਖਿਆਲ ਬਸ ਇੱਧਰ ਹੈ ਕਿ ਤੁਸੀਂ ਮੁਸਲਮਾਨ ਹੋ, ਆਪਣੇ ਰਾਸ਼ਟਰ ਭਵਨ ਦੇ ਵਿੱਚ ਇਹ ਮੂਲ ਮੰਤਰ ਦਾ ਜਾਪ ਬਾਬੇ ਨਾਨਕ ਦੀ ਬਾਣੀ ਨੂੰ ਇਹ ਦੱਸਣਾ ਕਰੋ, ਇਹ ਤੁਹਾਡੀ ਸ਼ਰਧਾ ਕਿਵੇਂ ਬਣੀ, ਇਹ ਮੂਲ ਮੰਤਰ ਜਾਪ ਦੇ ਸੋਨੇ ਦੇ ਫਰੇਮ ਇੱਥੇ ਕਿਉਂ ਲਾਏ ਨੇ ਤੁਸੀਂ? ਉਸ ਵੇਲੇ ਫਿਰ ਰਾਸ਼ਟਰਪਤੀ ਅਯੂਬ ਖਾਨ ਜੀ ਆਖਣ ਲੱਗੇ, ਫਿਰ 2-4 ਮਿੰਟ ਤੁਹਾਨੂੰ ਮੇਰੇ ਕੋਲ ਬਹਿਣਾ ਪਵੇਗਾ। ਕਹਿੰਦੇ ਜੀ ਭਾਵੇਂ 10 ਮਿੰਟ ਲੱਗ ਜਾਣ, ਸਾਨੂੰ ਸਾਰੀ ਗੱਲ ਦੱਸੋ ਤੁਸੀਂ, ਤੁਹਾਡੀ ਸ਼ਰਧਾ ਇੱਧਰ ਕਿਵੇਂ ਬਣੀ, ਇਹ ਕਿਉਂ ਤੁਸੀਂ ਮੂਲ ਮੰਤਰ ਜਾਪ ਦੇ ਇੱਥੇ ਫਰੇਮ ਲਾਏ ਹੋਏ ਨੇ ਏਡੇ ਸੁੰਦਰ ਸੋਨੇ ਦੇ? ਉਸ ਵੇਲੇ ਫਿਰ ਰਾਸ਼ਟਰਪਤੀ ਅਯੂਬ ਖਾਨ ਜੀ ਨੇ ਗੱਲ ਸ਼ੁਰੂ ਕੀਤੀ। ਕਹਿੰਦਾ ਜੀ ਮੈਂ ਛੋਟਾ ਹੁੰਦਾ ਸਾਂ, ਮੇਰੇ ਘਰਦਿਆਂ ਮੈਨੂੰ ਸਕੂਲ ਪਾਇਆ। ਕਹਿੰਦੇ ਮੈਂ ਪੜ੍ਹਾਈ ਦੇ ਵਿੱਚ ਅੱਤ ਦਾ ਨਲਾਇਕ, ਕਹਿੰਦੇ ਮੇਰਾ ਪੜ੍ਹਨ ਨੂੰ ਦਿਲ ਹੀ ਨਹੀਂ ਕਰਨਾ। ਜੇ ਕਿਤੇ ਭੁੱਲ ਭੁਲੇਖੇ ਮਾਤਾ ਪਿਤਾ ਨੇ ਮੈਨੂੰ ਕਿਤਾਬ ਦੇ ਕੇ ਪੜ੍ਹਾਉਣਾ ਨਾ ਪੜ੍ਹ, ਤੇ ਕਹਿੰਦੇ ਮੈਨੂੰ ਯਾਦ ਹੀ ਕੁਝ ਨਹੀਂ ਆਉਣਾ। ਕਹਿੰਦੇ ਸਕੂਲੇ ਜਾਣਾ, ਰੋਜ਼ਾਨਾ ਸਕੂਲੋਂ ਮੈਨੂੰ ਕੁੱਟ ਪੈਂਦੀ ਸੀ, ਮਾਰ ਪੈਂਦੀ ਸੀ। ਕੋਈ ਦਿਨ ਇਹੋ ਜਿਹਾ ਨਹੀਂ ਜਿਸ ਦਿਨ ਸਕੂਲੋਂ ਮੈਨੂੰ ਕੁੱਟ ਨਾ ਪਈ ਹੋਵੇ ਜਾਂ ਝਿੜਕਾਂ ਨਾ ਪਈਆਂ ਹੋਣ। ਘਰੋਂ ਵੀ ਝਿੜਕਾਂ ਪੈਣੀਆਂ, ਸਕੂਲੋਂ ਵੀ ਝਿੜਕਾਂ ਪੈਣੀਆਂ।
ਕਿਉਂ ਪੜ੍ਹਨਾ ਨਹੀਂ ਆਉਣਾ, ਝਿੜਕਾਂ ਹੀ ਕਿਤੇ ਪੈਣੀਆਂ, ਘਰੋਂ ਵੀ ਤੇ ਸਕੂਲੋਂ ਵੀ। ਕਹਿੰਦੇ ਇੱਕ ਦਿਨ ਮੇਰੇ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ। ਕਹਿੰਦੇ ਮੈਂ ਆਪਣੇ ਆਪ ਨੂੰ ਕਿਹਾ, ਅਜੂਬਿਆ, ਅੱਜ ਮੈਂ ਸਕੂਲੇ ਨਹੀਂ ਜਾਣਾ। ਸਕੂਲੇ ਜਾਣ ਦਾ ਫਾਇਦਾ ਕੀ, ਸਕੂਲੋਂ ਕੁੱਟ ਹੀ ਪੈਣੀ ਹੈ। ਜੇ ਮੈਂ ਘਰ ਰਿਹਾ ਤੇ ਮਾਤਾ ਪਿਤਾ ਨੇ ਝਿੜਕਾਂ ਮਾਰਨੀਆਂ ਨੇ। ਕਹਿੰਦੇ ਘਰੋਂ ਮੈਂ ਬੈਗ ਲੈ ਕੇ ਆਪਣਾ ਉਸੇ ਤਰ੍ਹਾਂ ਤੁਰ ਪਿਆ ਤੇ ਕਹਿੰਦੇ ਸਕੂਲ ਦੀ ਬਜਾਏ ਅੱਜ ਮੈਂ ਪਿੰਡ ਦੀ ਧਰਮਸ਼ਾਲਾ 'ਚ ਚਲਾ ਗਿਆ। ਜਿੱਦਾਂ ਆਪਾਂ ਕਹਿੰਦੇ ਗੁਰਦੁਆਰਾ ਸਾਹਿਬ, ਉਦੋਂ ਧਰਮਸ਼ਾਲਾ ਸੀ ਗੁਰਮੁਖੋ। ਧਰਮਸ਼ਾਲਾ ਚਲਾ ਗਿਆ। ਕਹਿੰਦੇ ਭਾਈ ਜੀ, ਆਪਾਂ ਕਹਿੰਦੇ ਗ੍ਰੰਥੀ ਸਿੰਘ, ਉਹਨਾਂ ਭਾਈ ਜੀ ਲਫ਼ਜ਼ ਲਿਖਿਆ ਜੀ ਇੱਥੇ। ਕਹਿੰਦੇ ਭਾਈ ਜੀ ਨੇ ਸਵੇਰ ਦਾ ਨਿਤਨੇਮ ਕੀਤਾ, ਅਰਦਾਸ ਬੇਨਤੀ ਹੋਈ, ਸਾਰਿਆਂ ਨੂੰ ਪ੍ਰਸ਼ਾਦ ਵੰਡਿਆ। ਤੇ ਕਹਿੰਦੇ ਮੈਂ ਹੀ ਬਾਹਰ ਵਿਹੜੇ 'ਚ ਬੈਠਾ, ਮੈਨੂੰ ਪ੍ਰਸ਼ਾਦ ਦਿੱਤਾ। ਤੇ ਕਹਿੰਦੇ ਉਹ ਭਾਈ ਜੀ ਮੈਨੂੰ ਪਹਿਚਾਣਦੇ ਸਨ। ਕਹਿੰਦੇ ਮੇਰਾ ਛੋਟਾ ਨਾਮ ਲੈ ਕੇ ਨਾ ਮੈਨੂੰ ਆਖਣ ਲੱਗੇ, ਅਜੂਬਿਆ, ਕੀ ਗੱਲ ਪੁੱਤਰ, ਅੱਜ ਸਕੂਲੇ ਨਹੀਂ ਗਿਆ, ਬਸਤਾ ਵੀ ਤੇਰੇ ਕੋਲ ਹੈ, ਸਕੂਲੇ ਨਹੀਂ ਅੱਜ ਗਿਆ? ਤੇ ਕਹਿੰਦੇ ਮੈਂ ਸੱਚ ਦੱਸਿਆ। ਮੈਂ ਆਖਿਆ, ਭਾਈ ਜੀ, ਸਕੂਲੇ ਜਾਣ ਦਾ ਲਾਭ ਕੀ ਆ, ਫਾਇਦਾ ਕੀ ਆ? ਤੇ ਕਹਿੰਦੇ ਭਾਈ ਜੀ ਕਹਿੰਦੇ ਨਹੀਂ ਪੁੱਤਰ, ਇਹ ਉਮਰ ਹੁੰਦੀ ਪੜ੍ਹਨ ਲਿਖਣ ਦੀ, ਇਹੋ ਤੇਰੀ ਉਮਰ ਆ ਪੜ੍ਹਨ ਲਿਖਣ ਦੀ, ਪੜ੍ਹਾਈ ਹੀ ਕੰਮ ਆਉਣੀ ਹੈ, ਵਿੱਦਿਆ ਹੀ ਕੰਮ ਆਉਣੀ ਹੈ ਤੇਰੇ। ਕਹਿੰਦੇ ਮੈਂ ਆਖਿਆ, ਭਾਈ ਜੀ, ਰੋਜ਼ਾਨਾ ਮੈਨੂੰ ਸਕੂਲੋਂ ਮਾਰ ਪੈਂਦੀ ਹੈ। ਕਹਿੰਦੇ ਮਾਰ ਕਿਉਂ ਪੈਂਦੀ? ਕਹਿੰਦੇ ਮੈਨੂੰ ਯਾਦ ਨਹੀਂ ਹੁੰਦਾ ਕੁਝ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਜੇ ਮੈਂ ਘਰ ਰਵਾਂ ਤੇ ਘਰ ਦੇ ਝਿੜਕਾਂ ਮਾਰਦੇ ਨੇ, ਉਹ ਗੁੱਸੇ ਹੁੰਦੇ ਨੇ ਮੈਨੂੰ। ਤੇ ਕਹਿੰਦੇ ਭਾਈ ਜੀ ਨੂੰ ਮੈਂ ਸੱਚ ਦੱਸਿਆ ਤੇ ਕਹਿੰਦੇ ਭਾਈ ਜੀ ਨੇ ਮੇਰੇ ਸਿਰ ਤੇ ਹੱਥ ਫੇਰਿਆ, ਆਖਿਆ, ਅਜੂਬਿਆ, ਤੂੰ ਫਿਰ ਘਬਰਾ ਨਾ, ਜਿੱਥੇ ਤੂੰ ਬੈਠਾ ਨਾ ਇਹ ਗੁਰੂ ਨਾਨਕ ਦਾ ਘਰ ਹੈ। ਗੁਰੂ ਨਾਨਕ ਜੀ ਦਾ ਘਰ ਬੜਾ ਵੱਡਾ ਹੈ, ਇੱਥੇ ਵਿਵੇਕ ਬੁੱਧੀ ਮਿਲਦੀ ਹੈ। ਕੋਈ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਇੱਥੇ ਆ ਜਾਵੇ ਨਾ, ਸਤਿਗੁਰੂ ਉਹਦਾ ਅਗਿਆਨ ਦਾ ਹਨੇਰਾ ਦੂਰ ਕਰਕੇ ਉਹਨੂੰ ਗਿਆਨ ਦੀ ਬਖਸ਼ਿਸ਼ ਕਰਦੇ ਨੇ। ਪੜ੍ਹਦੇ ਨਾ, ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਸਤਿਗੁਰੂ ਉਹਦਾ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੰਦੇ ਨੇ।
ਪ੍ਰਗਾਸ।
ਕਹਿੰਦੇ ਉਹ ਭਾਈ ਜੀ ਕਹਿੰਦੇ ਫਿਰ ਕਲਮ ਕੱਢ ਤੇ ਕਾਗਜ਼ ਕੱਢ ਬੈਗ ਵਿੱਚੋਂ। ਕਹਿੰਦੇ ਮੈਂ ਕਲਮ ਕੱਢੀ। ਭਾਈ ਜੀ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਰਦੂ ਦੇ ਵਿੱਚ ਕਹਿੰਦੇ ਮੈਨੂੰ ਮੂਲ ਮੰਤਰ ਦਾ ਜਾਪ ਲਿਖ ਕੇ ਦਿੱਤਾ।
ਕਹਿੰਦੇ ਨਾਲ ਦੋ ਚਾਰ ਵਾਰ ਮੈਨੂੰ ਪੜ੍ਹਾਇਆ। ਕਹਿੰਦੇ ਅਜੂਬਿਆ ਬੋਲ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਕਹਿੰਦੇ ਨਾਲ ਨਾਲ ਮੇਰੇ ਕੋਲੋਂ ਇਹ ਜਾਪ ਉਹਨਾਂ ਨੇ ਕਰਵਾਇਆ। ਮੈਨੂੰ ਕਹਿੰਦੇ ਅਜੂਬਿਆ ਨਾਲ ਨਾਲ ਬੋਲ। ਕਹਿੰਦੇ ਮੈਂ ਪਿੱਛੇ ਪਿੱਛੇ ਬੋਲਿਆ ਉਹਨਾਂ ਦੇ। ਮੈਨੂੰ ਕਾਗਜ਼ ਤੇ ਕਲਮ ਦੇ ਨਾਲ ਉਹ ਜਾਪ ਲਿਖ ਦਿੱਤਾ। ਮੈਨੂੰ ਆਖਣ ਲੱਗੇ, ਅਜੂਬਿਆ ਪੁੱਤਰ, ਹੁਣ ਰੋਜ਼ਾਨਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਨਾ ਇਹ 15 ਮਿੰਟ ਇਹ ਜਾਪ ਕਰਨਾ ਹੈ ਤੂੰ। ਜਦੋਂ ਸਕੂਲ ਜਾਣ ਲੱਗਣਾ ਹੈ 15 ਮਿੰਟ ਇਹ ਜਾਪ ਕਰਕੇ ਜਾਣਾ ਹੈ, ਗੁਰੂ ਨਾਨਕ ਭਲੀ ਕਰੇਗਾ। ਸਤਸੰਗੀਓ, ਕਹਿੰਦੇ ਮੈਂ ਸਕੂਲ ਛੁੱਟੀ ਟਾਈਮ ਫਿਰ ਘਰ ਚਲਾ ਗਿਆ, ਘਰਦਿਆਂ ਨੂੰ ਪਤਾ ਨਹੀਂ ਲੱਗਾ। ਕਹਿੰਦੇ ਅਗਲੇ ਦਿਨ ਮੈਂ ਸਵਖਤੇ ਉੱਠਿਆ, ਆਪਣੇ ਬੈਗ 'ਚ ਉਹ ਕਾਗਜ਼ ਕੱਢਿਆ ਤੇ ਕਹਿੰਦੇ ਬਾਬੇ ਨਾਨਕ ਦੀ ਉਹ ਕਲਾਮ ਪੜ੍ਹਨੀ ਸ਼ੁਰੂ ਕਰ ਦਿੱਤੀ। ਕਹਿੰਦੇ 15 ਮਿੰਟ ਮੈਂ ਉਹ ਜਾਪ ਕੀਤਾ। ਘਰ ਦੇ ਕਹਿੰਦੇ ਬੱਚਾ ਪਤਾ ਨਹੀਂ ਕੀ ਪੜ੍ਹਦਾ ਪਿਆ, ਸ਼ਾਇਦ ਕੋਈ ਸਕੂਲ ਦਾ ਲੈਸਨ ਪੜ੍ਹਦਾ ਪਿਆ ਆਪਣਾ। ਕਹਿੰਦੇ ਮੈਂ ਉਹ ਜਾਪ ਕਰਕੇ ਘਰੋਂ ਗਿਆ। ਕਹਿੰਦੇ ਘਰੋਂ ਗਿਆ ਪਰ ਮਨ ਡਰਦਾ ਹੈ। ਮਨ ਡਰਦਾ ਕਿਉਂ? ਕਹਿੰਦੇ ਮਨ ਸੋਚਦਾ ਹੈ ਅਜੂਬਿਆ ਕੱਲ੍ਹ ਤੂੰ ਸਕੂਲ ਨਹੀਂ ਗਿਆ, ਅੱਜ ਤੈਨੂੰ ਡਬਲ ਕੁੱਟ ਪਵੇਗੀ, ਨਾਲੇ ਤੈਨੂੰ ਪੜ੍ਹਨਾ ਵੀ ਨਹੀਂ ਆਉਂਦਾ, ਨਾਲੇ ਛੁੱਟੀ ਵੀ ਕੀਤੀ ਹੈ। ਕਹਿੰਦੇ ਮੈਂ ਕਲਾਸ 'ਚ ਬੈਠ ਗਿਆ, ਸਾਰੇ ਬੱਚੇ ਬੈਠੇ ਹੋਏ ਨੇ ਤਾਂ ਮਾਸਟਰ ਜੀ ਆਏ ਕਲਾਸ ਵਿੱਚ। ਕਹਿੰਦੇ ਅਸੀਂ ਖਲੋ ਕੇ ਨਾ ਮਾਸਟਰ ਜੀ ਦਾ ਸਤਿਕਾਰ ਸਾਰੇ ਬੱਚਿਆਂ ਨੇ ਕੀਤਾ, ਜਿੱਦਾਂ ਕਹਿੰਦੇ ਕਲਾਸ ਸਟੈਂਡ ਹੈ ਨਾ। ਤੇ ਮਾਸਟਰ ਜੀ ਨੇ ਇਸ਼ਾਰਾ ਕੀਤਾ ਬੈਠ ਜਾਓ ਜੀ। ਅਸੀਂ ਸਾਰੇ ਬੈਠ ਗਏ। ਕਹਿੰਦੇ ਮਾਸਟਰ ਆਪਣੀ ਚੇਅਰ ਤੇ ਬੈਠ ਗਿਆ। ਹੁਣ ਕਦੀ ਸੱਜੇ ਕਦੀ ਖੱਬੇ ਮਾਸਟਰ ਵੇਖਦਾ ਵੇਖਦਿਆਂ ਵੇਖਦਿਆਂ ਮਾਸਟਰ ਦਾ ਖਿਆਲ ਇੱਕਦਮ ਮੇਰੇ ਵੱਲ ਗਿਆ।
ਤੇ ਕਹਿੰਦੇ ਮੈਂ ਕਿਹਾ ਅਜੂਬਿਆ, ਹੁਣ ਤੇਰੀ ਖੈਰ ਨਹੀਂ। ਮਾਸਟਰ ਆਪਣੀ ਕੁਰਸੀ ਤੋਂ ਉੱਠਿਆ ਜੀ। ਕਹਿੰਦਾ ਮਾਸਟਰ ਕੁਰਸੀ ਤੋਂ ਉੱਠ ਕੇ, ਵੇਖੋ ਇੱਕ ਰਾਸ਼ਟਰਪਤੀ ਸੁਣਾ ਰਿਹਾ। ਕਹਿੰਦਾ ਮਾਸਟਰ ਸਾਡਾ ਕੁਰਸੀ ਤੋਂ ਉੱਠ ਕੇ ਨਾ, ਚੇਅਰ ਤੋਂ ਉੱਠ ਕੇ ਤੇ ਮੇਰੇ ਵੱਲ ਆਉਣਾ ਸ਼ੁਰੂ ਕਰਤਾ। ਕਹਿੰਦੇ ਮੇਰਾ ਮਨ ਡਰੇ, ਇੱਕ ਰੰਗ ਆਵੇ ਤੇ ਇੱਕ ਰੰਗ ਜਾਵੇ। ਮੈਂ ਕਿਹਾ ਅਜੂਬਿਆ, ਹੁਣ ਤੇਰੀ ਖੈਰ ਨਹੀਂ। ਕਹਿੰਦੇ ਕਰਦਿਆਂ ਕਰਦਿਆਂ ਮਾਸਟਰ ਮੇਰੇ ਕੋਲ ਆਇਆ। ਮਾਸਟਰ ਮੇਰੇ ਕੋਲ ਆਇਆ, ਆ ਕੇ ਮੈਨੂੰ ਬਾਂਹ ਤੋਂ ਫੜ ਕੇ ਤੇ ਆਪਣੀ ਚੇਅਰ ਦੇ ਕੋਲ ਲੈ ਗਿਆ। ਆਪ ਕੁਰਸੀ ਤੇ ਬੈਠ ਗਿਆ ਤੇ ਮੈਨੂੰ ਆਪਣੀ ਗੋਦ ਵਿੱਚ ਬਿਠਾ ਲਿਆ। ਕਹਿੰਦੇ ਇਹ ਜ਼ਿੰਦਗੀ 'ਚ ਪਹਿਲੀ ਵਾਰ ਸੀ ਮਾਸਟਰ ਨੇ ਮੈਨੂੰ ਆਪਣੀ ਗੋਦ 'ਚ ਬਿਠਾ ਲਿਆ ਤੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਮਾਸਟਰ ਮੇਰੇ ਸਿਰ ਤੇ ਹੱਥ ਫੇਰਦਾ ਹੈ। ਮੈਨੂੰ ਆਖਣ ਲੱਗਾ, ਪੁੱਤਰ ਅਜੂਬਿਆ, ਪੁੱਤਰ ਪੜ੍ਹਿਆ ਕਰ, ਇਹ ਪੜ੍ਹਾਈ ਹੀ ਤੇਰੇ ਕੰਮ ਆਉਣੀ ਹੈ। ਅੱਗੇ ਤੈਨੂੰ ਪੜ੍ਹਨਾ ਨਹੀਂ ਆਉਂਦਾ, ਤੂੰ ਕੱਲ੍ਹ ਛੁੱਟੀ ਵੀ ਕੀਤੀ ਹੈ। ਛੁੱਟੀਆਂ ਨਾ ਕਰਿਆ ਕਰ, ਕੋਸ਼ਿਸ਼ ਕਰਿਆ ਕਰ, ਯਤਨ ਕਰਿਆ ਕਰ। ਜੇ ਕੋਸ਼ਿਸ਼ ਕਰੇਗਾ ਪੜ੍ਹਨਾ ਵੀ ਤੈਨੂੰ ਆ ਜਾਵੇਗਾ। ਕਹਿੰਦੇ ਬੜੇ ਲਾਡ ਨਾਲ, ਪਿਆਰ ਨਾਲ ਮੈਨੂੰ ਸਮਝਾਇਆ। ਕਹਿੰਦੇ ਉਹ ਮਾਸਟਰ ਰੋਜ਼ਾਨਾ ਮੈਨੂੰ ਕੁੱਟਦਾ ਸੀ, ਮਾਰਦਾ ਸੀ, ਮੈਨੂੰ ਝਿੜਕਾਂ ਵੀ ਮਾਰਦਾ ਸੀ, ਗੁੱਸੇ ਵੀ ਹੁੰਦਾ ਸੀ। ਕਹਿੰਦੇ ਅੱਜ ਜਦੋਂ ਮੈਨੂੰ ਆਪਣੀ ਗੋਦ 'ਚ ਬਿਠਾ ਕੇ ਮੇਰੇ ਸਿਰ ਤੇ ਹੱਥ ਫੇਰਿਆ ਨਾ, ਬੜੇ ਪਿਆਰ ਨਾਲ ਮੈਨੂੰ ਸਮਝਾਇਆ, ਪੁੱਤਰ ਅਜੂਬਿਆ, ਬੇਟਾ ਪੜ੍ਹਨ ਲਿਖਣ ਦੀ ਉਮਰ ਹੁੰਦੀ ਹੈ, ਪੜ੍ਹਿਆ ਕਰ, ਕੋਸ਼ਿਸ਼ ਕਰਿਆ ਕਰ, ਇਹ ਵਿੱਦਿਆ ਹੀ ਤੇਰੇ ਕੰਮ ਆਉਣੀ ਹੈ। ਕਹਿੰਦੇ ਮੈਂ ਸਮਝ ਗਿਆ ਕਿ ਗੁਰੂ ਨਾਨਕ ਜੀ ਦੇ ਕਲਾਮ ਨੇ ਬਖਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ। ਇਹ ਗੁਰੂ ਨਾਨਕ ਜੀ ਦੀ ਕਲਾਮ ਦੀ ਕਿਰਪਾ ਹੈ, ਉਹਦੀ ਰਹਿਮਤ ਹੈ। ਤੇ ਕਹਿੰਦੇ ਮੈਂ ਬੜਾ ਖੁਸ਼, ਮੈਂ ਬੜਾ ਖੁਸ਼। ਕਹਿੰਦੇ ਮੈਂ ਚਾਅ ਦੇ ਨਾਲ, ਖੁਸ਼ੀ ਨਾਲ ਘਰ ਗਿਆ। ਕਹਿੰਦੇ ਘਰ ਦੇ ਵੀ ਬੜੇ ਖੁਸ਼ ਅੱਜ। ਤੇ ਕਹਿੰਦੇ ਮੈਂ ਸ਼ਾਮੀ ਸੌਣ ਤੋਂ ਪਹਿਲਾਂ ਵੀ 15 ਕੁ ਮਿੰਟ ਜਾਪ ਕਰ ਲਿਆ। ਫਿਰ ਸਵੇਰੇ ਉੱਠਿਆ, ਫਿਰ ਇਸ਼ਨਾਨ ਪਾਣੀ ਕੀਤਾ, ਸਕੂਲ ਜਾਣ ਤੋਂ ਪਹਿਲਾਂ ਫਿਰ 15 ਮਿੰਟ ਜਾਪ ਕੀਤਾ। ਕਿਤੇ ਰੋਜ਼ਾਨਾ ਨੇਮ ਬਣ ਗਿਆ। ਕਹਿੰਦੇ ਕੋਸ਼ਿਸ਼ ਕਰਦੀ, ਕਹਿੰਦੇ ਯਾਦ ਹੋਣਾ ਵੀ ਸ਼ੁਰੂ ਹੋ ਗਿਆ ਹੁਣ, ਪੜ੍ਹਾਈ ਦੇ ਵਿੱਚ ਮਨ ਲੱਗਣਾ ਵੀ ਸ਼ੁਰੂ ਹੋ ਗਿਆ। ਕਹਿੰਦੇ ਕਰਦਿਆਂ ਕਰਦਿਆਂ ਪੇਪਰਾਂ ਦੇ ਦਿਨ ਆ ਗਏ ਜੀ। ਕਹਿੰਦੇ ਪੇਪਰਾਂ ਦੇ ਦਿਨ ਆਏ, ਮੈਂ ਸੋਚਿਆ ਚਲੋ ਉਹ ਭਾਈ ਜੀ ਕੋਲ ਜਾਈਏ, ਗ੍ਰੰਥੀ ਸਿੰਘ ਦੇ ਕੋਲ ਜਾਈਏ, ਉਹਦੇ ਕੋਲ ਹੋਰ ਕੋਈ ਕਲਾਮ ਲੈ ਕੇ ਆਵਾਂ ਮੈਂ ਹੁਣ ਕਿ ਭਾਈ ਜੀ ਜੋ ਤੁਸੀਂ ਕਲਾਮ ਦਿੱਤੀ ਸੀ ਉਹਨੇ ਬੜੇ ਰੰਗ ਭਾਗ ਲਾਏ, ਹੁਣ ਅਗਲੀ ਕਲਾਮ ਦਿਓ, ਪੇਪਰ ਨੇ, ਪੇਪਰ ਵਧੀਆ ਹੋ ਜਾਣ, ਰਿਜ਼ਲਟ ਵਧੀਆ ਆ ਜਾਵੇ। ਕਹਿੰਦੇ ਮੈਂ ਭਾਈ ਜੀ ਕੋਲ ਗਿਆ, ਜਾ ਕੇ ਉਹਨਾਂ ਦਾ ਧੰਨਵਾਦ ਕੀਤਾ, ਭਾਈ ਜੀ ਤੁਹਾਡਾ ਬਹੁਤ ਧੰਨਵਾਦ, ਜੋ ਤੁਸੀਂ ਕਲਾਮ ਦਿੱਤੀ ਸੀ ਨਾ ਮੈਨੂੰ ਬਾਬੇ ਨਾਨਕ ਦੀ, ਉਹਨੇ ਬੜੇ ਰੰਗ ਭਾਗ ਲਾਏ ਨੇ। ਉਹ ਕਲਾਮ ਪੜ੍ਹਨ ਤੋਂ ਕੋਈ ਦਿਨ ਪਹਿਲਾਂ ਇਹੋ ਜਿਹਾ ਨਹੀਂ ਸੀ ਜਿਸ ਦਿਨ ਸਕੂਲੋਂ ਮੈਨੂੰ ਕੁੱਟ ਨਾ ਪਈ ਹੋਵੇ। ਪਰ ਜਦੋਂ ਦੀ ਇਹ ਮੈਂ ਕਲਾਮ ਪੜ੍ਹਨੀ ਸ਼ੁਰੂ ਕੀਤੀ ਹੈ ਨਾ, ਜਦੋਂ ਦੀ ਕਲਾਮ ਪੜ੍ਹਨੀ ਸ਼ੁਰੂ ਕੀਤੀ ਹੈ, ਉਦੋਂ ਦੇ ਸਾਰੇ ਮਾਸਟਰ ਵੀ ਮੈਨੂੰ ਪਿਆਰ ਕਰਦੇ ਨੇ ਤੇ ਮੈਨੂੰ ਪੜ੍ਹਨਾ ਵੀ ਆ ਗਿਆ ਹੁਣ। ਭਾਈ ਜੀ, ਹੁਣ ਮੇਰੇ ਪੇਪਰ ਨੇ, ਕਿਰਪਾ ਕਰੋ ਕੋਈ ਹੋਰ ਗੁਰੂ ਨਾਨਕ ਜੀ ਦੀ ਕਲਾਮ ਦਿਓ, ਪੇਪਰ ਵਧੀਆ ਹੋ ਜਾਣ, ਰਿਜ਼ਲਟ ਵਧੀਆ ਆ ਜਾਵੇ। ਤੇ ਕਹਿੰਦੇ ਭਾਈ ਜੀ ਥੋੜਾ ਮੁਸਕਰਾ ਪਏ, ਆਖਣ ਲੱਗਿਆ, ਅਜੂਬਿਆ, ਅਜੂਬੇ ਪੁੱਤਰ, ਇਹ ਬਾਬੇ ਨਾਨਕ ਦੀ ਕਲਾਮ ਹੈ, ਇਹ ਬਾਬਾ ਨਾਨਕ ਦਰਗਾਹ ਤੋਂ ਇਹ ਕਲਾਮ ਲੈ ਕੇ ਆਇਆ ਸੀ, ਇਹੋ ਹੀ ਕਲਾਮ ਤੂੰ ਪੜ੍ਹਨੀ ਹੈ। ਜਿਹਨੇ ਅੱਗੇ ਕਿਰਪਾ ਕੀਤੀ ਹੈ, ਜਿੱਥੇ ਅੱਗੇ 15 ਮਿੰਟ ਪੜ੍ਹਦਾ, ਹੁਣ ਅੱਧਾ ਘੰਟਾ ਕਰ ਦੇ, 15 ਮਿੰਟ ਵਧਾ ਦੇ, ਤੇ ਨਾਲ ਨਾਲ ਅਰਦਾਸ ਕਰਿਆ ਕਰ, ਹੇ ਗੁਰੂ ਨਾਨਕ ਜੀ ਕਿਰਪਾ ਕਰਿਓ ਪੇਪਰ ਵਧੀਆ ਹੋ ਜਾਣ, ਮੈਨੂੰ ਪੜ੍ਹਨਾ ਆ ਜਾਵੇ। ਤੇ ਨਾਲ ਨਾਲ ਉਦਮ ਵੀ ਕਰਨਾ ਹੈ, ਤੂੰ ਕੋਸ਼ਿਸ਼ ਵੀ ਕਰਨੀ ਹੈ ਨਾਲ ਨਾਲ। ਭਾਗਾਂ ਵਾਲਿਓ, ਇੱਧਰ ਰਾਸ਼ਟਰਪਤੀ ਸੁਣਾ ਰਹੇ ਨੇ, ਕਹਿੰਦੇ ਫਿਰ ਮੈਂ ਘਰ ਗਿਆ, ਅਗਲੇ ਦਿਨ ਤੋਂ ਹੀ ਪੇਪਰ ਸੀ, ਕਹਿੰਦੇ ਮੈਂ ਅੱਧਾ ਘੰਟਾ ਬਾਬੇ ਨਾਨਕ ਦੀ ਕਲਾਮ ਮੂਲ ਮੰਤਰ ਜਾਪ ਕਰਕੇ ਗਿਆ ਸਕੂਲੇ। ਕਹਿੰਦੇ ਗਿਆ, ਇਸੇ ਤਰ੍ਹਾਂ ਅੱਧਾ ਘੰਟਾ ਜਾਪ ਕਰਤਾ, ਘਰ ਦੇ ਵੀ ਖੁਸ਼ ਨੇ, ਸਕੂਲ ਵਾਲੇ ਅਧਿਆਪਕ ਵੀ ਖੁਸ਼ ਨੇ। ਕਹਿੰਦੇ ਸਾਰੇ ਪੇਪਰ ਮੈਂ ਦੇ ਦਿੱਤੇ। ਕਹਿੰਦੇ ਜਿਸ ਦਿਨ ਰਿਜ਼ਲਟ ਦਾ ਦਿਨ ਸੀ, ਕਹਿੰਦੇ ਉਸ ਦਿਨ ਮੇਰੇ ਮਾਤਾ ਪਿਤਾ ਨਾਲ ਗਏ ਰਿਜ਼ਲਟ ਵੇਖਣ ਵਾਸਤੇ। ਮਾਤਾ ਪਿਤਾ ਹੀ ਨਾਲ ਰਿਜ਼ਲਟ ਵੇਖਣ ਵਾਸਤੇ ਗਏ। ਕਹਿੰਦੇ ਜਦੋਂ ਮੈਂ ਰਿਜ਼ਲਟ ਸੁਣਿਆ ਨਾ, ਮੇਰੀ ਹੈਰਾਨਗੀ ਦੀ ਹੱਦ ਨਾ ਰਹੀ। ਜਿਸ ਸਮੇਂ ਰਿਜ਼ਲਟ ਸੁਣਿਆ, ਮੇਰੀ ਹੈਰਾਨਗੀ ਦੀ ਹੱਦ ਨਾ ਰਹੀ। ਮੇਰੇ ਮਾਤਾ ਪਿਤਾ ਵੀ ਬੜੇ ਪ੍ਰਸੰਨ ਹੋਏ। ਕਹਿੰਦੇ ਉਹ ਰਿਜ਼ਲਟ ਕੀ ਸੀ? ਕਹਿੰਦੇ ਐਸੀ ਉਹ ਕਲਾਮ ਨੇ, ਬਾਬੇ ਨਾਨਕ ਦੇ ਮੂਲ ਮੰਤਰ ਨੇ ਕਿਰਪਾ ਕੀਤੀ, ਮੈਂ ਸਾਰੇ ਸਕੂਲ ਵਿੱਚੋਂ ਪਹਿਲੇ ਨੰਬਰ ਤੇ ਆਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੇ ਸਕੂਲ ਵਿੱਚੋਂ ਪਹਿਲੇ ਨੰਬਰ ਤੇ ਆਇਆ। ਕਹਿੰਦੇ ਮਾਸਟਰ ਵੀ ਹੈਰਾਨ, ਮਾਤਾ ਪਿਤਾ ਵੀ ਹੈਰਾਨ, ਸਾਰੇ ਮੈਨੂੰ ਲਾਡ ਕਰਨ, ਪਿਆਰ ਕਰਨ ਸਾਰੇ। ਤੇ ਕਹਿੰਦੇ ਮੇਰਾ ਹੋਰ ਭਰੋਸਾ ਵੱਧ ਗਿਆ ਮੂਲ ਮੰਤਰ ਦੇ ਜਾਪ ਤੇ। ਕਹਿੰਦੇ ਮੈਂ ਹੋਰ ਨੇਮ ਵਧਾ ਦਿੱਤਾ, ਮੇਰੀ ਸ਼ਰਧਾ ਵੱਧ ਗਈ ਹੋਰ। ਕਹਿੰਦੇ ਫਿਰ ਅਗਲੀਆਂ ਪੜ੍ਹਾਈਆਂ ਕੀਤੀਆਂ, ਡਿਗਰੀਆਂ ਕੀਤੀਆਂ। ਕਹਿੰਦੇ ਕਰਦਿਆਂ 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 ਇਹੋ ਜਿਹੀ ਕਿਰਪਾ ਹੋਈ, ਇਹੋ ਜਿਹੀ ਬਖਸ਼ਿਸ਼ ਹੋਈ, ਇਹ ਬਾਬੇ ਨਾਨਕ ਦੀ ਕਲਾਮ ਨੇ, ਇਹ ਬਾਬੇ ਨਾਨਕ ਦੇ ਮੂਲ ਮੰਤਰ ਜਾਪ ਨੇ ਫਿਰ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ, ਮੈਨੂੰ ਰਾਸ਼ਟਰਪਤੀ ਦੀ ਕੁਰਸੀ ਤੇ ਬਿਠਾ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਮੈਨੂੰ ਰਾਸ਼ਟਰਪਤੀ ਦੀ ਕੁਰਸੀ ਤੇ ਬਿਠਾ ਦਿੱਤਾ। ਵੇਖੋ ਗੁਰਮੁਖੋ, ਜੇ ਸ਼ਰਧਾ ਦੇ ਨਾਲ ਇੱਕ ਮੁਸਲਮਾਨ ਬੱਚੇ ਨੇ ਮੂਲ ਮੰਤਰ ਦਾ ਜਾਪ ਕੀਤਾ ਹੈ, ਨਾਲ ਨਾਲ ਉਦਮ ਕੀਤਾ ਹੈ, ਤੇ ਵੇਖੋ ਕੈਸੀ ਬਾਣੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਆਮ ਬੱਚੇ ਨੂੰ ਜਿਹਨੂੰ ਲੋਕ ਕਹਿੰਦੇ ਸਨ ਇਹ ਨਲਾਇਕ ਹੈ, ਇਹਨੂੰ ਪੜ੍ਹਨਾ ਨਹੀਂ ਆਉਂਦਾ, ਰੋਜ਼ਾਨਾ ਜਿਹਨੂੰ ਸਕੂਲੋਂ ਕੁੱਟ ਪੈਂਦੀ ਸੀ, ਫਿਰ ਬਾਬੇ ਨਾਨਕ ਦੀ ਬਾਣੀ ਨੇ ਇਹੋ ਜਿਹੀ ਕਿਰਪਾ ਕੀਤੀ, ਇਹੋ ਜਿਹੀ ਰਹਿਮਤ ਕੀਤੀ, ਉਹਨੂੰ ਰਾਸ਼ਟਰਪਤੀ ਦੀ ਕੁਰਸੀ ਤੇ ਬਿਠਾ ਕੇ ਪਾਕਿਸਤਾਨ ਦਾ ਰਾਸ਼ਟਰਪਤੀ ਬਣਾ ਦਿੱਤਾ। ਗੁਰਮੁਖੋ, ਗੱਲ ਹੈ ਸ਼ਰਧਾ ਦੀ, ਗੱਲ ਹੈ ਭਾਵਨਾ ਦੀ।